ਸਤਿ ਸ੍ਰੀ ਅਕਾਲ ਜੀ। ਆਪਾਂ 2 ਦਿਨ ਪਾਈ ਸੁਸਤੀ ਪੂਰੀ, ਕੋਈ ਵਰਕਆਊਟ ਨਹੀਂ, ਕੋਈ ਕੁਛ ਨਹੀਂ। ਅੱਜ ਮੈਂ ਰਾਤ ਪੂਰੇ 10 ਵਜੇ ਨੋ ਐਂਟਰੀ ਹੋ ਜਾਣੀ ਤੇ ਪੂਰੀ ਡਰਾਈਵਰੀ ਕਰਨੀ ਰਾਤ। ਤੇ ਟਾਈਮ ਇੱਥੋਂ ਹੋਇਆ 8 ਵੱਜਣੇ ਵਾਲੇ ਆ। ਹੁਣ ਆਪਾਂ ਲਾਣਾ ਵਰਕਆਊਟ, ਫੇਰ ਆਉਣਾ ਰੇਹੜੀ, ਚਾਹ ਪੀ ਕੇ ਤੁਰ ਪੈਣਾ। ਤੇ ਅਜੇ ਪੂਰਾ ਦਿਨ ਖੜਿਆ ਵਾ। ਜੁੜੇ ਰਹੋ ਮੇਰੇ ਸਫ਼ਰਾਂ ਨਾਲ। ਅੱਜ ਤੁਹਾਨੂੰ ਰਾਤ ਦਾ ਬਲੌਗ ਦਿਖਾਵਾਂਗੇ। ਬੱਦਲ ਪੂਰਾ, ਮੌਸਮ ਬਹੁਤ ਘੈਂਟ ਹੈ। ਹੁਣ ਆਪਾਂ ਲਾਉਂਦੇ ਵਰਕਆਊਟ। 2 ਦਿਨ ਕੁਛ ਨਹੀਂ ਕੀਤਾ, ਸੁਸਤੀ ਪਾਈ। ਪਰਸੋਂ ਦਾ ਖੜਿਆ ਹੋਇਆ ਸ਼ਾਮ ਦਾ ਮੈਂ। ਆਪਣਾ ਵਰਕਆਊਟ ਹੋ ਗਿਆ ਪੂਰਾ, ਆਪਾਂ ਚੱਲੇ ਨਹਾਣ, ਫਿਰ ਚਾਹ ਚੂ ਪੀ ਕੇ ਫਿਰ ਤੁਰ ਪੈਣਾ ਆਪਾਂ। ਇੱਕ ਆਪਾਂ ਲੈਵਾਂਗੇ 45 ਮਿੰਟ ਦੀ ਬ੍ਰੇਕ ਰਸਤੇ ਵਿੱਚ। ਕੱਲ੍ਹ ਨੂੰ ਖਾਲੀ ਕਰਕੇ ਉੱਥੇ ਦੇਖਾਂਗੇ, ਜੇ ਮਾਰਕੀਟ ਹੋਈ ਤਾਂ ਸਮਾਨ ਵੀ ਲੈਣਾ, ਸਮਾਨ ਵੀ ਮੁੱਕਿਆ ਹੋਇਆ ਮੇਰਾ, ਖਾਣੇ ਪੀਣੇ ਵਾਲਾ ਲੈਵਾਂਗੇ ਉੱਧਰ। ਇਹ ਚਾਰਜਿੰਗ ਵਾਲਾ, ਗੱਡੀਆਂ ਚਾਰਜਿੰਗ ਕਰਨੇ ਵਾਲਾ ਸਿਸਟਮ ਇੱਧਰ। ਗੋਰਾ ਦੇਖ ਕੇ ਹੱਸਿਆ ਕਰਦਾ।
ਇੱਥੇ ਆਪਾਂ ਟਰੱਕ ਦੀ ਚਾਬੀ ਦੇ ਕੇ ਨਹਾਣੇ ਵਾਲੀ ਚਾਬੀ ਉਹ ਲੈ ਲੈਣੀ ਹੁਣ ਤੇ। ਚਾਬੀ ਆਪਾਂ ਨੂੰ ਮਿਲ ਗਈ। ਇਹ ਹੈ ਬਾਥਰੂਮ ਜੀ। ਆਪਾਂ ਨਹਾ ਲਏ, ਹੁਣ ਚੱਲੇ ਆਪਾਂ ਟਰੱਕ ਕੋਲ ਨੂੰ। ਆਪਾਂ ਪਹੁੰਚ ਗਏ ਆਪਣੇ ਟਰੱਕ ਕੋਲ। ਹੁਣ ਚਾਹ ਚੂ ਬਣਾ ਕੇ ਪੀਏ ਤੇ 10 ਕੁ ਵਜੇ ਤੁਰਦੇ ਆ, ਇਹ 9 ਵੱਜਣੇ। ਚੋਰੀ ਦਾ ਇੱਥੇ ਵੀ ਡਰ ਹੀ ਰਹਿੰਦਾ। ਪਰਸੋਂ ਰਾਤੀ ਇਹ ਕੱਟ ਲਾਤਾ, ਟੇਪ ਲਾਈ, ਚੈੱਕ ਕੀਤਾ ਤਾਂ ਇਹ ਸ਼ੁਕਰ ਇੱਥੇ ਕਨੋਂ ਗੱਤੇ ਜੇ ਤੇ ਤਾਂ ਨਹੀਂ ਉਹ ਬਚਾਅ ਹੋ ਗਿਆ ਚੋਰੀ ਦਾ। ਇਹ ਚ ਹਲਕਾ ਫੁਲਕਾ ਮਾਲ ਹੈ ਨਾ, ਚੋਰੀ ਹੋਣੇ ਦਾ ਡਰ ਹੈ। ਇਹ ਨਾਲੋਂ ਅੱਜ ਹੀ ਨਿਕਲ ਗਿਆ, ਸਵੇਰ ਨੂੰ ਖਾਲੀ ਕਰਕੇ ਵਿਹਲੇ ਹੋਈਏ। ਆਪਾਂ ਹੋ ਗਏ ਰੈਡੀ ਤੇ ਦੁੱਧ ਨੂੰ ਲਾਤੀ ਪੱਤੀ। ਟਾਈਮ ਇੱਥੇ 9:15 ਹੋਏ ਆ ਜਾਂ ਬਾ ਫਿਰ ਤੁਰ ਪੈਣਾ। 10 ਵਜੇ ਨੋ ਐਂਟਰੀ ਮੁੱਕ ਜਾਣੀ, ਤੁਰ ਪੈਣਾ। 500 ਕਿਲੋਮੀਟਰ ਹੈ ਇੱਥੇ ਦੇ, 7 ਘੰਟੇ ਲੱਗਣੇ। ਪਹੁੰਚ ਜਾਣਾ, 6 ਕੁ ਵਜੇ ਪਹੁੰਚ ਜਾਣਾ ਮੈਂ। ਜੁੜੇ ਰਹੋ ਮੇਰੇ ਸਫ਼ਰ ਨਾਲ। ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਕਮੈਂਟ ਕਰਦੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਚਾਹ ਪਾਣੀ ਪੀ ਲਿਆ ਆਪਾਂ, ਫੈਸ਼ਨ ਆ ਪੂਰੀ ਧੱਕ ਪਾਈ ਪਈ ਆ। ਗਰਮੀ ਬਾਹਲੀ ਹੋ ਗਈ ਵੀ ਦੀ, ਵਧੀਆ ਹੋਇਆ ਮੌਸਮ ਹੋ ਗਿਆ। ਲੋਕੇਸ਼ਨ ਆਪਾਂ ਲਾ ਲਈ, 465 ਕਿਲੋਮੀਟਰ ਹੈ, 6 ਘੰਟੇ 37 ਮਿੰਟ ਲੱਗਣੇ। 10 ਕੁ ਵਜੇ ਤੁਰੂੰਗਾ, 9:40 ਹੋਣੇ। ਸ਼ਿਫਟ ਕਰਤੀ ਆਪਾਂ ਸਟਾਰਟ ਤੇ ਲਾਵਾਂਗੇ ਹੁਣ ਢੱਡਰੀਆਂ ਵਾਲਾ ਬਾਬਾ। 1.5-2 ਘੰਟੇ ਚੱਲੂ ਢੱਡਰੀਆਂ ਵਾਲਾ ਬਾਬਾ। ਜੁੜੇ ਰਹੋ ਮੇਰੇ ਸਫ਼ਰਾਂ ਨਾਲ, ਅੱਜ ਤੁਹਾਨੂੰ ਨਾਈਟ ਵਾਲਾ ਬਲੌਗ ਦਿਖਾਵਾਂਗੇ।
ਸੌਖੀਆਂ ਨਹੀਂ ਹੁੰਦੀਆਂ ਡਰਾਈਵਰਾਂ ਦੀਆਂ ਕਮਾਈਆਂ। ਆਪਾਂ ਜੀ ਪੂਰੇ 10 ਵਜੇ ਤੋਰ ਲਈ ਗੱਡੀ ਤੇ ਪਹੁੰਚ ਜਾਣਾ ਆਪਾਂ ਸਵੇਰ ਨੂੰ 6 ਵਜੇ ਆਪਣੀ ਅਨਲੋਡਿੰਗ ਵਾਲੀ ਜਗ੍ਹਾ। ਗੱਡੀਆਂ ਤੁਰਨ ਲੱਗ ਪਈਆਂ ਨੋ ਐਂਟਰੀ ਦੇ ਬਾਅਦ।
After 250 meters, bear right, then bear left.
ਬਹੁਤ ਆਨੰਦ ਆਇਆ। ਢੱਡਰੀਆਂ ਵਾਲਾ ਬਾਬਾ ਲਾਇਆ ਦਾ। 2 ਘੰਟੇ 20 ਮਿੰਟ ਹੋ ਗਏ ਮੈਨੂੰ ਡਰਾਈਵ ਕਰਦੇ ਨੂੰ ਤੇ ਹੁਣ ਉਹਦਾ ਇੱਕ ਮੁੱਕਿਆ ਭਾਗ, ਹੋਰ ਲਾ ਲੈਣਾ। ਸਫ਼ਰ ਦਾ ਵੀ ਨਹੀਂ ਪਤਾ ਲੱਗਿਆ, 4 ਘੰਟੇ 22 ਮਿੰਟ ਦਾ ਰਹਿ ਗਿਆ ਸਫ਼ਰ ਮੇਰਾ। ਬਸ ਜਾ ਰਹੇ ਮੈਂ ਸਵੇਰ ਨੂੰ 6 ਵਜੇ ਪਹੁੰਚ ਜਾਣਾ ਪੂਰੇ ਤੇ 45 ਮਿੰਟ ਦੀ ਲੈਣੀ ਬ੍ਰੇਕ ਹੈ। ਮੈਂ ਡੇਢ ਘੰਟਾ ਹੋਰ ਚਲਾਣੀ ਗੱਡੀ। ਅੱਜ ਤੁਹਾਨੂੰ ਇਹ ਕਾਲੇ ਰੋਡ ਦਿਖਾਣਾ ਇੱਦਾਂ। ਇਹ ਕੈਮਰੇ ਦੇਖ ਲਓ, ਰਾਤ ਨੂੰ ਵੀ ਐਨ ਦਿਖਦਾ ਪਿੱਛੇ ਤੱਕ, ਇੰਨੀ ਕਲੈਰਿਟੀ ਹੈ ਇਹਦੀ। ਉੱਧਰ ਵੀ ਦਿਖਦਾ ਐਨ। ਉਹ ਸਾਹਮਣੇ ਚੰਦਰਮਾ ਉੱਪਰ। ਆ ਡਰਾਈਵਰਾਂ ਤੁਹਾਨੂੰ ਨਾਈਟ ਵਾਲਾ ਬਲੌਗ ਦਿਖਾਣਾ, ਨਾਈਟ ਵਾਲਾ ਬਲੌਗ ਦਿਖਾਣਾ ਅੱਜ। ਜਾ ਰਹੇ ਆਪਣੇ ਸਫ਼ਰਾਂ ਵੱਲ ਨੂੰ। 285 ਕਿਲੋਮੀਟਰ ਰਹਿ ਗਿਆ, 3.5 ਘੰਟੇ ਲੱਗਣੇ। ਅੱਧਾ ਘੰਟਾ ਹੋਰ ਚਲਾ ਕੇ ਬ੍ਰੇਕ ਲੈਂਦੇ ਆ 45 ਮਿੰਟ ਦੀ। 1 ਘੰਟੇ ਦਾ ਮੈਂ ਹੋਰ ਸੁਣਿਆ ਭਾਈ ਪਰਮਪ੍ਰੀਤ ਸਿੰਘ ਦਾ, ਆਨੰਦ ਆ ਗਿਆ, ਆਨੰਦ। ਟਾਈਮ ਦਾ ਹੀ ਬਿਲਕੁਲ ਪਤਾ ਨਹੀਂ ਲੱਗਿਆ, 3.25 ਘੰਟੇ ਹੋ ਗਏ ਮੈਨੂੰ ਕੰਟੀਨਿਊ ਚਲਾਉਂਦੇ ਨੂੰ ਟਰੱਕ। ਘੈਂਟ ਜਿਹੀ ਚਾਹ ਬਣਾ ਕੇ ਪੀਂਦੇ ਆ, 45 ਮਿੰਟ ਦੀ ਲੈਂਦੇ ਨਾਲੇ ਬ੍ਰੇਕ।
ਆਪਾਂ 4 ਘੰਟੇ 10 ਮਿੰਟ ਡਰਾਈਵ ਕਰਕੇ ਬ੍ਰੇਕ ਲੈਣ ਖੜ੍ਹੇ ਹੁਣ। ਸਫ਼ਰ ਮੇਰਾ ਰਹਿ ਗਿਆ 207 ਕਿਲੋਮੀਟਰ। ਚਾਹ ਪੀਂਦੇ ਆ ਕੈਮ ਜੀ ਬਣਾ ਕੇ। ਟਾਈਮ ਇੱਥੇ ਹੋਇਆ 2 ਵੱਜ ਕੇ 20 ਮਿੰਟ। ਪਲਾਨ ਆਪਣਾ ਚੇਂਜ ਹੋ ਗਿਆ। ਪਹਿਲਾਂ ਚਾਹ ਪੀਣੇ ਦਾ ਪਲਾਨ, ਆਪਾਂ ਬਣਾਉਣ ਲੱਗੇ ਮੈਗੀ। ਤੇ ਮੂੰਹ ਮਾਂਹ ਧੋ ਲਿਆ, ਪਾਣੀ ਪੂਣੀ ਭਰ ਲਿਆ, ਓਕੇ ਐਨ ਰਿਪੋਰਟ। ਟਾਈਮ ਇੱਥੇ ਹੋਇਆ 2:30 ਵੱਜ ਗਏ। ਮੈਗੀ ਬਣ ਕੇ ਆਪਣੀ ਹੋ ਗਈ ਰੈਡੀ। ਖੜ੍ਹੇ ਨੂੰ ਮੈਨੂੰ 26 ਮਿੰਟ ਹੋ ਗਏ, ਹੈਗੇ ਆ ਜਾਂ 19 ਕੁ ਮਿੰਟ। ਨਿਬੇੜ ਕੇ 45 ਮਿੰਟ ਦੀ ਬ੍ਰੇਕ ਲੈ ਕੇ ਤੁਰ ਪੈਣਾ ਜਦੇ। ਬ੍ਰੇਕ ਹੋ ਗਈ ਆਪਣੀ ਪੂਰੀ, ਆਪਾਂ ਤੁਰ ਪਏ ਹੁਣ ਆਪਣੀ ਲੋਕੇਸ਼ਨ ਵੱਲ। 207 ਕਿਲੋਮੀਟਰ ਰਹਿ ਗਿਆ, 2 ਘੰਟੇ 35 ਮਿੰਟ ਲੱਗਣੇ। ਇਹ ਆ ਗਈ ਟਨਲ। ਮੇਰਾ 90 ਕਿਲੋਮੀਟਰ ਰਹਿ ਗਿਆ ਸਫ਼ਰ। ਟਾਈਮ ਇੱਥੇ 4:30 ਹੋ ਚੱਲੇ, 4:30 ਨਹੀਂ, 4:34 ਹੋ ਗਏ। ਮੈਂ 6 ਵਜੇ ਪਹੁੰਚ ਜਾਣਾ ਪੂਰੇ ਆਪਣੇ ਅਨਲੋਡਿੰਗ ਵਾਲੀ ਜਗ੍ਹਾ।
GPS signal lost.
ਖਾਸੀ ਲੰਬੀ ਆ ਟਨਲ। ਦਿਨ ਚੜ੍ਹ ਗਿਆ, ਟਾਈਮ ਹੋਇਆ 5:40। ਮੈਂ ਪਹੁੰਚਣੇ ਵਾਲਾ ਹੀ ਆ, ਮੈਂ 10 ਕਿਲੋਮੀਟਰ ਰਹਿ ਗਿਆ, 10 ਮਿੰਟ ਲੱਗਣੇ। ਦਿਨ ਢਲਦੇ ਨੂੰ ਇੱਥੇ ਹੁਣ ਚੜ੍ਹ ਗਿਆ। ਮੈਂ ਅਨਲੋਡਿੰਗ ਵਾਲੀ ਜਗ੍ਹਾ ਪਹੁੰਚ ਗਿਆ 5 ਵੱਜ ਕੇ 50 ਮਿੰਟ ਤੇ। 6 ਵਜੇ ਕਿਹਾ ਤਾ ਮੈਨੂੰ, 10 ਮਿੰਟ ਪਹਿਲੇ ਪਹੁੰਚਾਤੀ ਗੱਡੀ। ਆਇਆ ਓਪਨ ਨਹੀਂ ਹੋਇਆ ਇੱਥੇ। ਟਰੱਕ ਆਪਣਾ ਹੋਣ ਲੱਗ ਪਿਆ ਅਨਲੋਡ।
ਇੱਧਰ ਮਾਰਕੀਟ ਹੈਗੀ ਆ, ਪਰ 8:30 ਵਜੇ ਖੁੱਲ੍ਹਣੀ। ਦੇਖਦੇ ਹਾਂ ਕਿੱਦਾਂ ਹੁੰਦੀ। ਟਰੱਕ ਹੋ ਰਿਹਾ ਆਪਣਾ ਅਨਲੋਡ, ਥੋੜ੍ਹਾ ਜਿਹਾ ਰਹਿ ਗਿਆ। ਬਹੁਤ ਬੜਾ ਵੇਅਰ ਹਾਊਸ ਹੈ। ਬੇਬੇ ਚਲਾਉਂਦੀ ਫੋਰਕਲਿਫਟ। ਮੈਨੂੰ ਨਾ ਬੇਬੇ ਨੇ ਉਹਨੂੰ ਇੱਥੇ ਕੌਫੀ ਪੀਣੀ ਫ੍ਰੀ ਹੈ ਨਾ ਇਹਦੇ ਨਾਲ, ਮੈਨੂੰ ਆਪਣੀਆਂ ਚਾਬੀਆਂ ਦੇ ਦਿੱਤੀਆਂ ਉਹਨੂੰ ਕੌਫੀ ਪੀਣੇ ਨੂੰ। ਪੇਪਰ ਆਪਾਂ ਨੂੰ ਮਿਲ ਗਏ, ਗੱਡੀ ਹੋ ਗਈ ਆਪਣੀ ਖਾਲੀ। ਹੁਣ ਚੱਲਦੇ ਹਾਂ ਪਾਰਕਿੰਗ 'ਚ। ਮੈਂ ਗੱਡੀ ਆਪਣੀ ਇੱਥੇ ਮਾੜੀ ਸਾਈਡ ਨੂੰ ਦਬਾ ਗਿਆ ਤੇ ਮਾਰਕੀਟ ਇੱਥੇ ਨਾਲੇ, ਸਮਾਨ ਲੈ ਕੇ ਆਈਏ ਉੱਥੇ ਦੇ। 15 ਮਿੰਟ ਪਏ ਹਜੇ ਓਪਨ ਹੋਣੇ ਨੂੰ, 8:30 ਵਜੇ ਹੋਣੀ ਓਪਨ। ਸਮਾਨ ਮੈਂ ਲੈ ਲਿਆ ਤੇ ਹੁਣ ਮੈਂ ਚੱਲਿਆ ਵਾ ਵਾਪਸ ਟਰੱਕ ਕੋਲ ਨੂੰ। ਉਹ ਲੱਗਿਆ ਵਾ ਘਾਹ ਵੱਢਣ। ਮੇਰਾ ਟਰੱਕ ਉਹ ਖੜਿਆ, ਡਿਸਪੈਚਰ ਪਾਰਕਿੰਗ ਭੇਜਣ ਲੱਗਿਆ। ਉਹ ਖੜਿਆ ਮੇਰਾ ਟਰੱਕ। ਟਰੱਕ ਲਾਤਾ ਪਾਰਕਿੰਗ, 10 ਵੱਜ ਗਏ ਤੇ ਬਲੌਗ ਦੀ ਇੱਥੇ ਸਮਾਪਤੀ ਹੈ। ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੱਦਲ ਦੇਖੋ ਕਿੰਨੇ ਸੋਹਣੇ ਆ। ਮੈਂ ਮਾਰਕੀਟ ਤੋਂ ਸਮਾਨ ਲਿਆ ਤਾ, ਖਾਣੇ ਪੀਣੇ ਨੂੰ ਲਿਆਂਦਾ ਤਾ, ਬਸ ਖਾ ਪੀ ਕੇ ਬਸ ਸੌਣ ਲੱਗਿਆ, ਨੀਂਦ ਨੇ ਜ਼ੋਰ ਪਾਇਆ ਵਾ।